ਇਹ ਲੋਕ ਜਿਹੜੇ ਆ ਕਿਹਦੇ ਚੱ
ਸ਼੍ਰੋਮਣੀ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਬੀਬੀ ਜਗੀਰ ਕੌਰ ਅੱਜ ਨਾਭਾ ਬਲਾਕ ਦੇ ਪਿੰਡ ਦਿੱਤੂਪੁਰ ਜੱਟਾਂ ਵਿਖੇ ਪਹੁੰਚੇ, ਜਿੱਥੇ ਬੀਤੇ ਦਿਨ ਗੁਰੂ ਘਰ ਵਿੱਚ ਬੇਅਦਬੀ ਹੋਈ ਸੀ। ਉਸ ਤੋਂ ਬਾਅਦ ਪੁਲਿਸ ਵੱਲੋਂ ਵੀ ਬਰੀਕੀ ਨਾਲ ਛਾਣਬੀਣ ਕੀਤੀ ਜਾ ਰਹੀ ਹੈ। ਬੀਬੀ ਜਗੀਰ ਕੌਰ ਨੇ ਸਿੱਧੇ ਤੌਰ ਤੇ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਠਹਿਰਾਇਆ ਅਤੇ ਇਸ ਮੌਕੇ ਬੀਬੀ ਜਗੀਰ ਕੌਰ ਨੇ ਇਹ ਵੀ ਕਿਹਾ ਕਿ ਸਰਕਾਰ ਵੱਲੋਂ ਉੱਚ ਪੱਧਰੀ ਜਾਂਚ ਨਹੀਂ ਕੀਤੀ ਜਾ ਰਹੀ, ਇਸ ਦੇ ਪਿੱਛੇ ਏਜੰਸੀਆਂ ਕੰਮ ਕਰ ਰਹੀਆਂ ਹਨ ਅਤੇ ਸਰਕਾਰ ਦਾ ਇਸ ਦੇ ਵਿੱਚ ਹੱਥ ਹੈ, ਕਿਉਂਕਿ ਜਿੱਥੇ-ਜਿੱਥੇ ਵੀ ਗੁਰਦੁਆਰਾ ਸਾਹਿਬ ਵਿੱਚ ਬੇਅਦਬੀਆਂ ਹੋਈਆਂ, ਉੱਥੇ ਇਹ ਕਿਹਾ ਜਾਂਦਾ ਹੈ ਕਿ ਉਹ ਤਾਂ ਦਿਮਾਗੀ ਤੌਰ ਤੇ ਠੀਕ ਨਹੀਂ। ਦਿਨ ਪ੍ਰਤੀ ਦਿਨ ਹੋ ਰਹੀਆਂ ਬੇਅਦਬੀਆਂ ਦੇ ਲਈ ਸਰਕਾਰ ਖੁਦ ਜ਼ਿੰਮੇਵਾਰ ਹੈ।
ਦੇਖੋ, ਗੱਲ ਬੇਅਦਬੀਆਂ ਦੇ ਰੁਕਣ ਦੀ ਨਹੀਂ, ਗੱਲ ਇਹ ਹੈ ਕਿ ਸ਼ਰਾਰਤੀ ਅਨਸਰ ਬੇਅਦਬੀਆਂ ਕਰਨ ਵਿੱਚ ਲੋਕਾਂ ਨੂੰ ਪੀੜਾ ਦੇ ਰਹੇ ਆ। ਬੇਅਦਬੀ ਆਪੇ ਨਾ ਹੋਵੇ ਜਦੋਂ ਇਹ ਲੋਕ ਸਿਆਣੇ ਹੋ ਜਾਣ। ਇਹ ਲੋਕ ਜਿਹੜੇ ਆ ਕਿਹਦੇ ਚੱਕੇ ਚਕਾਏ ਆਉਂਦੇ ਆ, ਕਿਹੜੀਆਂ ਏਜੰਸੀਆਂ ਨੇ, ਜਦ ਤੱਕ ਸਰਕਾਰ ਸਖਤ ਹੋ ਕੇ ਤਹਿ ਤੱਕ ਨਹੀਂ ਪਹੁੰਚਦੀ, ਅੰਤ ਤੱਕ, ਉਦੋਂ ਤੱਕ ਇਹ ਰੁਕਣੀਆਂ ਹੀ ਨਹੀਂ। ਅਨੰਦਪੁਰ ਸਾਹਿਬ ਬਈ ਉੱਥੇ ਵੀ ਅਸੀਂ ਅਖੀਰ ਕਿਹਾ ਕਿ ਬ੍ਰੇਨ ਮੈਪਿੰਗ ਕਰਾਓ, ਫਿਰ ਜੇ ਪਾਗਲ ਹੈ ਤੇ ਨਾਰਕੋ ਟੈਸਟ ਕਰਾਓ। ਅਰਜੀ ਦੇਤੀ, ਅਜੇ ਤੱਕ ਨਹੀਂ ਹੋਇਆ। ਇਸੇ ਤਰ੍ਹਾਂ ਜੌਰੀਆਂ ਕਿਹਾ, ਟੈਸਟ ਵੀ ਨਹੀਂ ਕਰਾਉਂਦੇ, ਕਹਿ ਦਿੰਦੇ ਉਹ ਪਾਗਲ ਹੈ। ਪਰ ਪਾਗਲ ਜਿਹੜਾ ਉਹਨੂੰ ਸਾਰੀ ਤਰੀਕਾ ਵੀ ਚੇਤਾ, ਮੇਰਾ ਵਿਆਹ ਕਦੋਂ ਹੋਇਆ, ਮੈਂ ਅੰਮ੍ਰਿਤ ਕਦੋਂ ਛਕਿਆ, ਮੈਂ ਆਹ ਕਿੱਦਾਂ ਕੀਤਾ, ਇਹ ਸਾਰੀਆਂ ਚੀਜ਼ਾਂ ਦਾ ਜੇ ਚੇਤਾ ਹੈ ਤੇ ਫਿਰ ਪਾਗਲ ਕਿੱਦਾਂ ਹੋਇਆ? ਫਿਰ ਉਹਦਾ ਮਨ ਜਿਹੜਾ ਲੁਧਿਆਣੇ ਤੋਂ ਜਾ ਕੇ ਉੱਥੇ ਕੀਤਾ, ਇੱਥੇ ਵੀ ਜੇ ਕਾਕਾ ਜਿਹੜਾ ਕੋਈ ਆਇਆ ਹੋਊਗਾ ਬੰਦਾ, ਅਕਸਰ ਪਿੰਡ ਦਾ ਰਹਿਣ ਵਾਲਾ, ਉਹਨੂੰ ਨਹੀਂ ਪਤਾ ਵੀ ਅੱਗੇ ਸਿਰ ਢੱਕ ਕੇ ਜਾਂਦੇ ਆ, ਜੁੱਤੀਆਂ ਲਾਹ ਕੇ ਜਾਂਦੇ ਆ, ਜੋੜੇ ਲਾਹ ਕੇ ਜਾਂਦੇ ਆ, ਫਿਰ ਕੀ ਇਹਦੇ ਪਿੱਛੇ ਕੀ ਚਾਲ ਕੀ ਹੁੰਦੀ ਹੈ? ਇਹ ਤਾਂ ਹੁਣ ਸਰਕਾਰ ਕੱਢੇ ਨਾ ਜੀ, ਪੁਲਿਸ ਕੱਢ ਸਕਦੀ ਹੈ, ਪਰ ਪੁਲਿਸ ਜਿਹੜੀ ਹੈ ਹਮੇਸ਼ਾ ਚੋਣਾਂ ਜੋ ਲਾਗੇ ਆਉਂਦੀਆਂ ਹਾਲਾਤ ਖਰਾਬ ਕਰ ਦਿੰਦੀ।
ਫੇਲੀਅਰ ਹੈ ਪੁਲਿਸ ਦਾ ਫੇਲੀਅਰ ਨਹੀਂ ਸਰ।
ਸਰਕਾਰ ਦੀ ਤਾਂ ਹੈ ਹੀ ਨਹੀਂ ਜੀ, ਕੋਈ ਨਾਂ ਨਿਸ਼ਾਨ ਹੀ ਨਹੀਂ ਹੈਗਾ। ਫੇਲੂਅਰ ਤੇ ਆਪੇ ਦਿਸਦਾ ਵੀ ਕੋਈ ਲਾਅ ਐਂਡ ਆਰਡਰ ਨਹੀਂ, ਕੋਈ ਇਹਨਾਂ ਦੀ ਸੰਜੀਦਗੀ ਨਹੀਂ। ਲੋਕਾਂ ਨੂੰ ਲੜਾ ਲੜਾ ਕੇ ਮਾਰਨ ਵਾਲੀ ਗੱਲ ਜਿਹੜੀ ਹੋ ਗਈ ਹੈ, ਪੀੜਾ ਦੇ ਦੇ ਕੇ ਲੋਕਾਂ ਨੂੰ ਇੰਨਾ ਪਰੇਸ਼ਾਨ ਕਰ ਦਿੱਤਾ ਇਹਨਾਂ ਨੇ ਕਿ ਸਿਰਫ ਇਹ ਜਿਹੜੇ ਗੁਰਦੁਆਰੇ 'ਚ ਵੜਦੇ ਆ ਉਹਨਾਂ ਨੂੰ ਡੱਕਣ ਦੀ ਕੋਸ਼ਿਸ਼ ਨਹੀਂ ਕਰਦੇ।
The Aone Media ਲਈ BHADSON ਤੋਂ ਅਵਤਾਰ ਦੀ ਵਿਸ਼ੇਸ਼ ਰਿਪੋਰਟ।